ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਸੋ ਦੋਸਤੋ, ਅੱਜ ਸ਼ਹਿਰ ਸਰਹੰਦ ਦੀਆਂ ਵੱਖ-ਵੱਖ ਲੋਕੇਸ਼ਨਾਂ ਤੇ ਅਸੀਂ ਸ਼ੂਟ ਕਰ ਰਹੇ ਸੀਗੇ ਵਲੌਗ, ਤਾਂ ਮੈਨੂੰ ਨਾ ਬਹੁਤ ਸਾਰੇ ਜਾਣ ਪਹਿਚਾਣ ਵਾਲੇ ਭਰਾ ਮਿਲ ਗਏ। ਇਹ ਵੀ ਦੋਸਤੋ ਤੁਹਾਡੇ ਕਰਕੇ ਹੀ ਆ। ਉਹ ਬਾਈ ਹੋਰੀ ਕਹਿ ਰਹੇ ਸੀਗੇ, ਅਸੀਂ ਇੱਥੇ ਬਿਲਕੁਲ ਜੋਤੀ ਸਰੂਪ ਮੋੜ ਤੇ ਖੜੇ ਸੀਗੇ ਇਸ ਟਾਈਮ, ਕਹਿੰਦੇ ਇੱਥੇ ਲਾਈਟਾਂ ਨਹੀਂ ਚੱਲਦੀਆਂ ਅਮਨ ਜੀ, ਕਹਿੰਦੇ ਤੁਸੀਂ ਤੁਹਾਡੀ ਗੱਲ ਬਹੁਤ ਦੂਰ ਤੱਕ ਚਲੇ ਜਾਂਦੀ ਆ, ਤਾਂ ਪਲੀਜ਼ ਇਸ ਗੱਲ ਨੂੰ ਥੋੜ੍ਹਾ ਜਿਹਾ ਤੁਸੀਂ ਹਾਈਲਾਈਟ ਕਰੋ ਕਿਉਂਕਿ ਇੱਥੇ ਬਹੁਤ ਸਾਰੇ ਹਾਦਸੇ ਹੋ ਜਾਂਦੇ ਆ। ਤੇ ਮੈਂ ਤੁਹਾਨੂੰ ਦਿਖਾਣਾ ਵੀ ਚਾਹੂੰਗਾ, ਦੇਖੋ ਕਿ ਬਹੁਤ ਜ਼ਿਆਦਾ ਟ੍ਰੈਫਿਕ ਆ, ਤੁਹਾਨੂੰ ਮੈਂ ਦਿਖਾਈ ਦਿੰਦਾ। ਤੇ ਆਪਾਂ ਚੱਲਦੇ ਹਾਂ ਜੀ ਦੇਖਣ ਹੁਣ। ਔਰ ਮੈਂ ਦੋਸਤੋ ਬਿਲਕੁਲ ਜੋਤੀ ਸਰੂਪ ਮੋੜ ਤੇ ਖੜਾ ਜੀ। ਆ ਦੇਖੋ ਟ੍ਰੈਫਿਕ, ਕੋਈ ਪ੍ਰਬੰਧ ਨਹੀਂ ਹੈਗੇ ਟ੍ਰੈਫਿਕ ਦੇ ਦੋਸਤੋ। ਉਹ ਦੇਖੋ ਨਾ ਤਾਂ ਉੱਥੇ ਲਾਈਟਾਂ ਚੱਲਦੀਆਂ, ਆ ਦੇਖੋ ਆਵਾਜਾਈ ਕਿਸ ਤਰ੍ਹਾਂ, ਮਤਲਬ ਕਿੰਨਾ, ਮਤਲਬ ਯਾਰ ਇਹ ਲੋਕ ਟੈਕਸ ਦਿੰਦੇ ਨੇ, ਇਹ ਟੈਕਸ ਇਸ ਲਈ ਦਿੰਦੇ ਨੇ ਤਾਂ ਕਿ ਇਹਨਾਂ ਨੂੰ ਜਿਹੜੀਆਂ ਸੜਕ ਦੀਆਂ ਸਾਰੀਆਂ ਸਹੂਲਤਾਂ ਮਿਲ ਸਕਣ। ਇੱਕ ਤਾਂ ਸੜਕਾਂ ਪੱਕੀਆਂ ਹੋਣ, ਚਲੋ ਪੱਕੀਆਂ ਸੜਕਾਂ ਤਾਂ ਬਣ ਨਹੀਂ ਸਕਦੀਆਂ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਕਦੇ ਵੀ ਕੈਨੇਡਾ ਨਹੀਂ ਬਣ ਸਕਦਾ ਹੈਗਾ। ਉਹ ਤਾਂ ਜੇ ਕਿਤੇ ਸਾਡੇ ਵਰਗੇ ਨੌਜਵਾਨਾਂ ਨੂੰ ਸੰਗਤ ਮੌਕਾ ਦੇਵੇ ਇਨ ਫਿਊਚਰ, ਤਾਂ ਸ਼ਾਇਦ ਹੋ ਸਕਦਾ ਕਿ ਕੁਛ ਬਣ ਜਾਵੇ, ਅਦਰਵਾਈਜ਼ ਤਾਂ ਨਹੀਂ ਬਣ ਸਕਦਾ। ਇਹ ਦੇਖੋ ਲਾਈਟਾਂ ਨਹੀਂ ਚੱਲਦੀਆਂ ਦੋਸਤੋ, ਮੈਨੂੰ ਲੱਗਦਾ ਦੋ ਤੋਂ ਤਿੰਨ ਸਾਲ ਹੋ ਗਏ। ਉੱਥੇ ਕੈਮਰੇ ਜ਼ਰੂਰ ਲੱਗੇ ਗਏ, ਲਗਾਏ ਗਏ ਨੇ, ਉਹ ਦੇਖੋ ਕੈਮਰੇ ਹੈਗੇ ਨੇ, ਪਰ ਉਹ ਲਾਈਟਾਂ ਲਾਈਟਾਂ ਨਹੀਂ ਚੱਲਦੀਆਂ ਹੈਗੀਆਂ। ਤੇ ਲਾਈਟਾਂ ਕਿਉਂ ਨਹੀਂ ਚੱਲਦੀਆਂ ਹੈਗੀਆਂ ਹੁਣ ਇਹ ਤਾਂ ਬਈ ਇਹ ਸ਼ਹਿਰ ਦੇ ਵਾਸੀ ਦੱਸ ਸਕਦੇ ਆ, ਕਿਉਂਕਿ ਸਰਕਾਰਾਂ ਨੂੰ ਤਾਂ ਮੈਂ ਸਵਾਲ ਨਹੀਂ ਕਰ ਸਕਦਾ ਹੈਗਾ, ਮੈਂ ਤਾਂ ਜਨਤਾ ਨੂੰ ਸਵਾਲ ਕਰ ਸਕਦਾ, ਕਿਉਂਕਿ ਹੁਣ ਇੱਕ ਤਰੀਕ ਨੂੰ ਫੇਰ ਬਹੁਤ ਸਾਰੀਆਂ ਭੈਣ ਭਰਾਵਾਂ ਨੇ ਵੋਟਾਂ ਪਾਉਣ ਜਾਣਾ। ਤੇ ਹੁਣ ਤੁਸੀਂ ਇਹ ਹਾਲ ਇਹ ਦੇਖ ਲਓ ਕਿ ਵੋਟਾਂ ਦਾ ਰਿਜ਼ਲਟ ਤੁਹਾਨੂੰ ਕੀ ਮਿਲਦਾ, ਕੀ ਸਹੂਲਤਾਂ ਮਿਲਦੀਆਂ ਤੁਹਾਨੂੰ ਵੋਟਾਂ ਪਾ ਕੇ। ਆ ਦੇਖੋ ਕਿੰਨੀ ਯਾਰ ਟ੍ਰੈਫਿਕ ਆ, ਟ੍ਰੈਫਿਕ ਦੇ ਵਿੱਚ ਕਿੰਨੇ, ਆ ਦੇਖੋ ਭੈਣ ਫਸੀ ਹੋਈ ਹੈ ਗੱਭੇ, ਕੋਈ ਇੱਧਰ ਨੂੰ ਜਾ ਰਿਹਾ, ਕੋਈ ਉੱਧਰ ਨੂੰ ਜਾ ਰਿਹਾ, ਕੋਈ ਲਾਈਟਾਂ ਹੀ ਨਹੀਂ ਚੱਲ ਰਹੀਆਂ ਦੋਸਤੋ। ਹੈਂ ਆਹ ਕੀ ਹੋ ਰਿਹਾ ਦੱਸੋ? ਉਹ ਕਿੰਨੀ ਪਿੱਛੇ ਟ੍ਰੈਫਿਕ ਜਾਮ ਹੋ ਚੁੱਕਿਆ। ਇਹ ਇਸ ਲਈ ਟੈਕਸ ਤਾਂ ਨਹੀਂ ਭਰਦੇ ਹੈਗੇ ਮੇਰੇ ਹਿਸਾਬ ਨਾਲ, ਕਿ ਰੋਡ ਟੈਕਸ ਇਸ ਕਰਕੇ ਤਾਂ ਨਹੀਂ ਦਿੰਦੇ ਹੋਣੇ ਆ ਕਿ ਇਹਨਾਂ ਨੂੰ ਕੋਈ ਸਹੂਲਤ ਨਾ ਮਿਲੇ, ਪਰ ਇਹਨਾਂ ਨੂੰ ਤਾਂ ਯਾਰ ਕੋਈ ਸਹੂਲਤ ਹੀ ਨਹੀਂ ਮਿਲ ਰਹੀ ਹੈਗੀ, ਨਾ ਉਹ ਲਾਈਟਾਂ ਚੱਲ ਰਹੀਆਂ, ਘੱਟੋ ਘੱਟ ਦੋ ਤੋਂ ਮੈਨੂੰ ਲੱਗਦਾ ਤਿੰਨ ਸਾਲ ਹੋ ਚੁੱਕੇ ਆ। ਤੇ ਅੱਜ ਸਾਨੂੰ ਭਰਾਵਾਂ ਨੇ ਇੱਥੇ ਘੇਰ ਹੀ ਲਿਆ, ਕਹਿੰਦੇ ਜੀ ਆਹ ਵੀਡੀਓ ਨੂੰ ਸ਼ੂਟ ਕਰਕੇ ਜਾਓ। ਮੈਂ ਕਿਹਾ ਕੋਈ ਗੱਲ ਨਹੀਂ ਵੀਰਿਓ, ਜੇ ਤੁਸੀਂ ਇੰਨਾ ਪਿਆਰ ਕਰਦੇ ਆ ਤਾਂ ਤੁਹਾਡੇ ਲਈ ਯਾਰ ਇੱਕ ਵੀਡੀਓ ਇਹ ਵੀ ਸ਼ੂਟ ਕਰ ਦਾਂਗੇ ਜਿੱਥੇ ਅਸੀਂ ਬਲੌਗ ਬਣਾਉਂਦੇ ਫਿਰਦੇ ਆ, ਤਾਂ ਤੁਹਾਡੀ ਇਹ ਜਿਹੜੀ ਸਮੱਸਿਆ ਇਹ ਵੀ ਅਸੀਂ ਸਰਕਾਰ ਤੱਕ ਪਹੁੰਚਾ ਸਕੀਏ, ਭਗਵੰਤ ਸਿੰਘ ਮਾਨ ਤੱਕ ਪਹੁੰਚਾ ਸਕੀਏ। ਇਹ ਸ਼ਹੀਦਾਂ ਦੀ ਪਵਿੱਤਰ ਧਰਤੀ ਆ ਦੋਸਤੋ, ਇੱਥੇ ਤਾਂ ਇੰਨੇ ਵਧੀਆ ਪ੍ਰਬੰਧ ਹੋਣੇ ਚਾਹੀਦੇ ਨੇ ਨਾ ਕਿ ਇੱਦਾਂ ਲੱਗੇ ਕਿ ਜਿੱਦਾਂ ਅਸੀਂ ਕੈਨੇਡਾ ਦੇ ਵਿੱਚ ਆਏ ਹੁੰਦੇ ਆ, ਪਰ ਇੱਥੇ ਦੇ ਪ੍ਰਬੰਧ ਮੇਰੇ ਹਿਸਾਬ ਨਾਲ ਜ਼ੀਰੋ ਨੇ। ਇੱਕ ਪਾਸੇ ਤਾਂ ਐਮਪੀ ਦੀ ਇਲੈਕਸ਼ਨ ਤੋਂ ਪਹਿਲਾਂ ਗੱਲਾਂ ਹੋ ਰਹੀਆਂ ਕਿ ਅਸੀਂ ਇਸ ਪਵਿੱਤਰ ਧਰਤੀ ਨੂੰ ਟੂਰਿਜ਼ਮ ਹੱਬ ਬਣਾ ਦਾਂਗੇ, ਵੀ ਬਹੁਤ ਦੂਰ ਦੂਰ ਤੋਂ ਕੈਨੇਡਾ ਅਮਰੀਕਾ ਤੋਂ ਲੋਕ ਇੱਥੇ ਆਇਆ ਕਰਨਗੇ, ਹੈ ਨਾ। ਪਰ ਮੈਨੂੰ ਨਹੀਂ ਲੱਗਦਾ ਹੈਗਾ ਯਾਰ ਇੱਥੇ ਹਾਲ ਕੀ ਇਸ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਸਾਡੇ ਦਾ, ਆਹ ਤੁਸੀਂ ਦੇਖ ਹੀ ਸਕਦੇ ਹੋ। ਹਾਦਸੇ ਬਹੁਤ ਹੁੰਦੇ ਨੇ ਦੋਸਤੋ ਇੱਥੇ, ਬਹੁਤ ਜ਼ਿਆਦਾ ਹਾਦਸੇ ਹੁੰਦੇ ਆ। ਟ੍ਰੈਫਿਕ ਨਿਯਮਾਂ ਦਾ ਕੋਈ ਪ੍ਰਬੰਧ ਨਹੀਂ ਹੈਗਾ। ਆਹ ਦੇਖੋ, ਆਹ ਕੀ ਹੋ ਰਿਹਾ, ਦੇਖੋ ਮੈਨੂੰ ਦੱਸੋ ਆ ਯਾਰ, ਕਿਸ ਤਰ੍ਹਾਂ ਵਿਚਾਰੇ ਇਹ ਕਿਸ ਤਰ੍ਹਾਂ ਲੰਘਣਗੇ, ਕਿਸ ਤਰ੍ਹਾਂ ਨਹੀਂ ਲੰਘਣਗੇ ਹੈਂ। ਕੋਈ ਵੀਰ ਹੋਣੀ ਵਿਚਾਰੇ ਇੱਧਰ ਗੱਡੀ ਫਸਾਈ ਖੜ੍ਹੇ ਆ, ਕੋਈ ਇੱਧਰ ਗੱਡੀ ਫਸਾਈ ਖੜ੍ਹੇ ਨੇ, ਕੋਈ ਇੱਧਰ ਖੜ੍ਹੇ ਨੇ। ਯਾਰ ਪਤਾ ਨਹੀਂ ਕੀ ਹੋ ਰਿਹਾ। ਉਹ ਦੇਖੋ ਹੁਣ ਆਹ ਹਾਦਸਾ, ਹੁਣ ਉਹ ਵਿਚਾਰੇ ਨੇ ਜਾਣਾ ਅੱਗੇ ਨਿਕਲਣਾ ਤਾਂ ਉੱਧਰੋਂ ਆਟੋ ਆ ਗਿਆ, ਇੱਧਰੋਂ ਗੱਡੀ ਆ ਗਈ। ਯਾਰ ਇਹ ਉਹ ਕੀ ਰਿਹਾ? ਮੈਨੂੰ ਲੱਗਦਾ ਯਾਰ ਕੁਛ ਸਮਝ ਨਹੀਂ ਆ ਰਿਹਾ ਕਿ ਪੰਜਾਬ ਆ ਜਾਂ ਕੀ ਹੈ, ਕੀ ਬਣ ਚੁੱਕਿਆ ਇਹ, ਕੋਈ ਸਿਸਟਮ ਨਹੀਂ ਹੈਗਾ ਇੱਥੇ। ਸੋ ਅੱਜ ਦੀ ਵੀਡੀਓ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਭੈਣ ਭਰਾਵਾਂ ਨੂੰ, ਸ਼ਹਿਰ ਸਰਹਿੰਦ ਦੇ ਨਿਵਾਸੀਆਂ ਨੂੰ ਯਾਰ, ਤੇ ਅੱਜ ਦੀ ਵੀਡੀਓ ਨੂੰ ਸਾਰਿਆਂ ਨੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤੁਹਾਡਾ ਆਪਣਾ ਅਮਨ।